ਉਸ ਤੋਂ ਬਾਅਦ ਦਸ ਮਿੰਟ ਲਾ ਕੇ ਕਿਵੇਂ ਉਸ ਚੀਜ਼ ਨੂੰ ਤੁਸੀਂ ਬਿਹਤਰ ਲੋਕਾਂ ਤੱਕ ਪਹੁੰਚਾ ਸਕਦੇ ਹੋ, ਕਿਵੇਂ ਉਹਨੂੰ ਤੁਸੀਂ ਬਿਹਤਰ ਢੰਗ ਨਾਲ ਪੇਸ਼ ਕਰ ਸਕਦੇ ਹੋ।
ਇੱਕ ਇੱਕ ਸਰਕਲ ਕੰਪਲੀਟ ਕਰੀ ਚਲੋ।
ਇੱਕ ਸਰਕਲ ਕੰਪਲੀਟ ਕਰ ਦਿਓ।
ਫੜਾਈ ਇੱਧਰ। ਬੋਲੇ ਸੋ ਨਿਹਾਲ।
ਸ਼ੇਰਬਾਜ ਜੀ,
ਸ਼ੇਰਬਾਜ਼ ਆ ਬਈ,
ਸ਼ੇਰਬਾਜੀ। ਸ਼ੇਰਬਾਜ।
ਨੇੜੇ ਰਹੋ ਸਰਕਲ ਸਰਕਲ ਵਾਲੇ ਸਾਰੇ।
ਗੋਬਿੰਦ ਰਾਮ ਜੀ, ਗੋਬਿੰਦ ਰਾਮ, ਗੋਬਿੰਦ ਰਾਮ ਆਓ ਅੱਗੇ ਜੀ।
ਗੋਬਿੰਦ ਰਾਮ ਜੀ।
ਨੇੜੇ ਰਹੋ ਜੀ ਉਹ ਸਰਕਲ ਵਾਲੇ ਸਾਰੇ,
ਬੋਲੇ ਸੋ ਨਿਹਾਲ।
ਸਿਰ ਢੱਕ ਕੇ।
ਤਜਿੰਦਰ ਸਿੰਘ ਹਨੀ ਜੀ।
ਸਿੰਘ ਹਣੀ ਜੀ ਆਓ, ਹਣੀ ਜੀ।
ਹਾਂਜੀ ਬਈ ਆਜੋ। ਜਿਹੜਾ ਸਿਰ ਢੱਕ ਕੇ ਆਵੇ ਜੀ, ਜਿਨ ਸਰੋਪਾ ਲੈਣਾ ਜਿਨ੍ਹਾਂ ਨੇ ਜੀ।
ਬੋਲੇ ਸੋ ਨਿਹਾਲ।
ਆਕਾਸ਼ ਜੀ
ਆਕਾਸ਼ ਸਿਰ ਢੱਕ ਕੇ
ਆਜੋ। ਆਕਾਸ਼। ਮਨੀਤ ਕੌਰ,
ਆਓ ਜੀ, ਆਓ।
ਬੋਲੇ ਸੋ ਨਿਹਾਲ।
ਸਿਮਰਜੀਤ ਕੌਰ,
ਬੋਲੇ ਸੋ ਨਿਹਾਲ।
ਅਮਰਜੀਤ ਕੌਰ।
ਬੋਲੇ ਸੋ ਨਿਹਾਲ।
ਗੱਲ 'ਚ ਪਾ ਲਿਓ, ਗੱਲ 'ਚ ਪਾਈ ਰੱਖੋ।
ਆਪਾਂ ਫੋਟੋਗ੍ਰਾਫ ਕਰਾਉਣੀ ਹੈ ਜੀ, ਪਾਈ ਰੱਖੋ।
ਹੋ ਗਏ ਛੇ,
ਨਹੀਂ ਜੀ, ਭੈਣ ਜੀ ਰਹਿ ਗਏ, ਪ੍ਰਦੀਪ ਕੌਰ ਜੀ ਆਓ ਜੀ।
ਬੋਲੇ ਸੋ ਨਿਹਾਲ।
ਹੋ ਗਏ।
ਤੇ ਬਾਕੀ ਉਹਨੂੰ ਅਪਰੀਸ਼ੀਏਟ ਕਰਦੇ ਆ ਤੇ ਲੋਕ ਇਸ ਗੱਲ ਨੂੰ ਵੀ ਇਸ ਗੱਲ ਨੂੰ ਐਕਸੈਪਟ ਕਰਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਵਾਹਦ ਪਾਰਟੀ ਹੈ ਜਿਹੜੀ ਪੰਜਾਬ ਦੇ ਹੱਕਾਂ ਖਾਤਰ ਪੰਜਾਬ ਦੇ ਲੋਕਾਂ ਦੀਆਂ ਲੜਾਈਆਂ ਲੜਦੀ ਹੈ, ਪੰਜਾਬ ਦੇ ਹੱਕਾਂ ਦੀ ਰਾਖੀ ਰੱਖਦੀ ਹੈ ਤੇ ਪੰਜਾਬ ਦੀ ਜੰਮਪਲ ਹੈ। ਪੰਜਾਬ ਦੀ ਇੱਕੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਨੈਸ਼ਨਲ ਪਾਰਟੀਆਂ ਹੈ, ਕੇਂਦਰੀ ਪਾਰਟੀਆਂ, ਉਹਨਾਂ ਦੇ ਇੰਟਰਸਟ ਵੱਖ-ਵੱਖ ਸੂਬਿਆਂ 'ਚ ਹੈ। ਪੰਜਾਬ ਦੇ ਹਿੱਤਾਂ ਦੀ ਖਾਤਰ ਕੱਲੀ ਸ਼੍ਰੋਮਣੀ ਅਕਾਲੀ ਦਲ ਖੜਦੀ।
ਅੱਜ ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਜ਼ਿਲ੍ਹਾ ਜਥੇਬੰਦੀ ਫਰੀਦਕੋਟ ਵੱਲੋਂ ਹਲਕਾ ਦੇ ਵਿੱਚ, ਫਰੀਦਕੋਟ ਦੇ ਵਿੱਚ ਜਿਹੜੇ ਆਪਣੇ ਸਰਕਲ ਇੰਚਾਰਜ ਹੈ ਉਹ ਲਾਏ ਗਏ ਹੈ। ਸ਼ਹਿਰ ਦੇ ਵਿੱਚ ਸੱਤ ਸਰਕਲ ਹੈ, ਸੱਤਾਂ ਸਰਕਲਾਂ ਦੇ ਅੱਡੋ ਅੱਡੀ ਵਿੰਗਾਂ ਦੇ ਇੰਚਾਰਜ ਲਾਏ ਗਏ ਹੈ। ਜਿਹੜੇ ਸਾਡੇ ਇਹ ਬੰਦੇ ਉਹ ਅ, ਲਾਏ ਗਏ ਆ ਸਰਕਲ ਪ੍ਰਧਾਨ, ਜਿਹੜੇ ਬੰਦੇ ਬਹੁਤ ਪੁਰਾਣੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਲਈ ਅ, ਮਿਹਨਤ ਕਰ ਰਹੇ ਆ ਅਤੇ ਕ ਪਾਰਟੀ ਦੇ ਪੁਰਾਣੇ ਜਿਹੜੇ ਇਹ ਵਰਕਰ ਹੈ। ਸਰਕਲ ਦੀ ਜਿਹੜੀ ਜਥੇਬੰਦੀ ਹੈ, ਇਹ ਬਹੁਤ ਅਹਿਮ ਜਥੇਬੰਦੀ ਹੁੰਦੀ ਹੈ, ਜਿਹੜੀ ਕਿ ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ। ਅੱਜ ਲੇਡੀਜ਼ ਵਿੰਗ ਦੇ ਸਰਕਲ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਬੰਦੀ ਦੇ ਸਰਕਲ ਪ੍ਰਧਾਨ ਨਿਯੁਕਤ ਕੀਤੇ ਹੈ। ਅੱਜ ਮੈਂ ਦੁਬਾਰਾ ਫਿਰ ਸਾਰੇ ਸਰਕਲ ਪ੍ਰਧਾਨ ਸਾਹਿਬਾਨ ਨੂੰ ਸਭ ਨੂੰ ਵਧਾਈ ਦਿੰਦਾ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਹ ਤਕੜੇ ਹੋ ਕੇ ਕੰਮ ਕਰਨ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਹੱਥਾਂ ਨੂੰ ਮਜ਼ਬੂਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।